ਮਾਛੀਵਾੜਾ ਸਾਹਿਬ।
ਮਾਛੀਵਾੜੇ ਤੋਂ। ਤੇ ਮਾਛੀਵਾੜੇ ਤੋਂ ਮੈਮ ਤੁਸੀਂ ਜਲੰਧਰ ਆਪਣੇ ਲੋਕਲ ਏਰੀਆ ਨਹੀਂ ਤੁਸੀਂ ਦੇਖਿਆ ਕੋਈ?
ਸਰ, ਦੇਖਿਆ ਸੀਗਾ, ਠੀਕ ਆ, ਬਟ ਤੁਹਾਡੇ ਵਰਗਾ ਨਹੀਂ ਕੋਈ ਮਿਲਿਆ ਵੀ ਮਤਲਬ ਅਸੀਂ ਹਨਾ, ਠੀਕ ਆ ਸਰ, ਵੀ ਮਤਲਬ ਸਾਡੇ ਬਹੁਤ ਜ਼ਿਆਦਾ ਪੈਸੇ ਲੋਸ ਹੋਏ ਆ।
ਹਾਂਜੀ।
ਤੇ ਮਤਲਬ ਆਸਟ੍ਰੇਲੀਆ ਤੋਂ ਰਿਫਿਊਜ਼ਲ ਵੀ ਆ ਮੇਰੀ, ਤੇ ਮਤਲਬ ਉਮੀਦ ਨਹੀਂ ਸੀ ਹੈਗੀ ਕਿ
ਸਿਰਫ ਇਹੀ ਮੈਸੇਜ ਦੇਣਾ ਚਾਹਾਂਗਾ, ਮੈਂ ਤੁਹਾਨੂੰ ਰਿਐਲਿਟੀ ਦੱਸ ਰਿਹਾ ਕਿ ਕੋਈ ਵੀ ਬੱਚਾ ਇਹ ਨਹੀਂ ਮਿਲੇਗਾ ਜਿਹੜਾ ਕਹੇ ਕਿ ਮੈਂ ਸਾਈ ਓਵਰਸੀਜ਼ ਤੋਂ ਅਪਲਾਈ ਕੀਤਾ ਤੇ ਮੇਰਾ ਤਿੰਨ ਚਾਰ ਲੱਖ ਰੁਪਏ ਦਾ ਲੋਸ ਹੋ ਗਿਆ। ਠੀਕ ਹੈ, ਮੈਂ ਹੰਡਰਡ ਪਰਸੈਂਟ ਗਰੰਟੀ ਨਹੀਂ ਲੈਂਦਾ ਵੀਜ਼ੇ ਦੀ, ਲੇਕਿਨ ਕਿਸੇ ਬੱਚੇ ਦੇ ਅਗਰ ਲੋਸ ਹੋਏਗਾ ਜ਼ਿਆਦਾ ਤੋਂ ਜ਼ਿਆਦਾ ਤਾਂ ਅੰਬੈਸੀ ਫੀਸ ਦਾ, ਜਿਸ ਵੀ ਕੰਟਰੀ ਦੇ ਤੁਸੀਂ ਪੇ ਕੀਤੀ ਹੈ, ਅੰਬੈਸੀ ਫੀਸ ਕਦੀ ਵੀ ਕੋਈ ਕੰਸਲਟੈਂਟ ਪੇ ਨਹੀਂ ਕਰਦਾ, ਉਹ ਬੱਚੇ ਨੇ ਪੇ ਕਰਨਾ ਹੈ। ਲੇਕਿਨ ਆ ਦੇਖੋ ਕਿ ਬੱਚਾ ਖੁਦ ਰੋ ਰਿਹਾ ਕਿ ਮੈਂ ਕੋਈ ਕਹਿ ਰਿਹਾ ਮੇਰਾ ਸੱਤ ਲੱਖ ਦਾ ਲੋਸ ਹੋ ਗਿਆ, ਕੋਈ ਕਹਿ ਰਿਹਾ ਮੇਰਾ ਤਿੰਨ ਲੱਖ ਦਾ ਲੋਸ ਹੋਇਆ। ਤੇ ਕਿੰਨਾ ਕੁ ਪੈਸਾ ਲੋਸ ਹੋਇਆ ਸਰ ਤੁਹਾਡਾ?
ਕਾਫੀ ਸਰ, ਸੱਤ ਅੱਠ ਦੇ ਕਰੀਬ ਕਿੰਨਾ ਹੋ ਗਿਆ।
सर, मैं तीन लाख का लॉस तो ऑस्ट्रेलिया में हो गया मेरे को।
ਕਿਸੇ ਬੱਚੇ ਕੋਲ ਹੰਝੂ ਹੈ ਕਿ ਦੇਖੋ ਇੰਨਾ ਸਾਨੂੰ ਸਾਰਿਆਂ ਨੂੰ, ਮੈਂ ਸਾਰੀ ਆਪਣੀ ਇੰਡਸਟਰੀ ਨੂੰ ਮੈਸੇਜ ਦੇਣਾ ਚਾਹਾਂਗਾ ਹੱਥ ਜੋੜ ਕੇ, ਪਲੀਜ਼ ਮੇਰੀ ਗੱਲ ਦਾ ਮਾਈਂਡ ਨਾ ਕਰਨਾ। ਔਰ ਮੈਂ ਆਪਣੀ ਰਿਐਲਿਟੀ ਦੱਸ ਰਿਹਾ ਕਿ ਕੋਈ ਬੱਚਾ ਅਗਰ ਦੇਖ ਰਿਹਾ ਹੋਵੇ ਤੇ ਮੈਨੂੰ ਕਹਿ ਦੇਵੇ ਕਿ ਅਗਰ ਕੋਈ ਵੀਜ਼ਾ ਰਿਫਿਊਜ਼ ਹੋਏਗਾ, ਚਲੋ ਮੈਂ ਕਹਿ ਰਿਹਾ ਕਿ ਹੰਡਰਡ ਪਰਸੈਂਟ ਕਦੀ ਨਹੀਂ ਸਾਡਾ ਵੀਜ਼ਾ ਆਏਗਾ, ਕੋਈ ਦੋ ਚਾਰ ਪੰਜ ਦਸ ਵੀਜ਼ੇ ਕੋ ਅਗਰ ਮੈਂ ਹਜ਼ਾਰਾਂ ਬੱਚਿਆਂ ਦੇ ਵੀਜ਼ੇ ਲਗਵਾਏ ਆ ਤੇ ਕੋਈ ਦਸ ਬਾਰਾਂ ਵੀਜ਼ੇ ਰਿਫਿਊਜ਼ ਵੀ ਹੋਏ ਹੋਣਗੇ, ਲੇਕਿਨ ਉਹ ਦਸ ਬਾਰਾਂ ਦੇ ਵਿੱਚ ਇੱਕ ਬੱਚਾ ਵੀ ਐਸਾ ਨਹੀਂ ਹੋਏਗਾ ਜਿਹੜਾ ਕਹੇ ਕਿ ਮੈਂ ਸਾਈ ਓਵਰਸੀਜ਼ ਤੋਂ ਆਪਣਾ ਵੀਜ਼ਾ ਅਪਲਾਈ ਕੀਤਾ ਤੇ ਮੇਰਾ ਲੱਖਾਂ ਦਾ ਲੋਸ ਹੋਇਆ। Because ਉਹ ਹੋਏਗਾ ਤੇ ਸਿਰਫ ਅੰਬੈਸੀ ਫੀਸ ਦਾ। ਤੇ ਸਾਨੂੰ ਇਹੀ ਚੀਜ਼ ਕਰਨੀ ਚਾਹੀਦੀ ਹੈ, ਕਿਸੇ ਕਲਾਇੰਟ ਤੋਂ ਪੰਜ ਸੱਤ ਲੱਖ ਲੈ ਕੇ ਪੈਕੇਜ ਕਰਕੇ ਔਰ ਉਸ ਤੋਂ ਬਾਅਦ ਰਿਫਿਊਜ਼ਲ ਲੈ ਕੇ ਇਹ ਚੀਜ਼ ਕਦੀ ਨਹੀਂ ਸੋਚਣਾ ਚਾਹੀਦਾ ਕਿ ਅਸੀਂ ਆਪਣਾ ਪੈਸਾ ਕਮਾ ਲਈਏ। ਸੋ ਕਿਤੇ ਨਾ ਕਿਤੇ ਦੁਆਵਾਂ ਲੈਣੀਆਂ ਚਾਹੀਦੀਆਂ, ਇਦਾਂ ਬਦਦੁਆਵਾਂ ਲੈ ਕੇ ਉਹ ਪੈਸਾ ਕਿਤੇ ਨਹੀਂ, ਉਹ ਇੱਥੇ ਹੀ ਰਹੇਗਾ। ਸੋ ਜੋ ਮੇਰੀ ਸੋਚ ਹੈ ਨਾ, ਮੈਨੂੰ ਲੱਗਦਾ ਕਿ ਉਹ ਸਾਨੂੰ ਰੱਖਣੀ ਚਾਹੀਦੀ ਹੈ ਤਾਂ ਕਿ ਸਾਡੀ ਇੰਡਸਟਰੀ ਦੇ ਲੋਕੀ ਇਹ ਕਦੀ ਨਾ ਕਹਿਣ ਕਿ ਏਜੰਟ ਤੇ ਕਰੰਟ ਤੋਂ ਬਚ ਕੇ ਰਹਿਣਾ ਚਾਹੀਦਾ।
ਥੋੜੀ ਚੁੱਪੂਗੀ, ਸੱਚੀ ਐ ਗੱਲ ਮੇਰੀ, ਇਮੋਸ਼ਨਲ ਬੰਦਾ ਮਰਦਾ, ਲੁੱਚੇ ਬੰਦਿਆਂ ਦੀ ਉਮਰ ਬਥੇਰੀ, ਇਮੋਸ਼ਨਲ ਬੰਦਾ ਮਰਦਾ। ਓ ਔਖੇ ਵੇਲੇ ਜੇ ਖੜ।